ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਮੰਤਰੀ ਮੰਡਲ, ਨਵੇਂ ਵਜ਼ੀਰਾਂ ਤੇ ਜਤਾਇਆ ਭਰੋਸਾ, ਪੁਰਾਣੇ ਕੀਤੇ ਨਜ਼ਰਅੰਦਾਜ਼। ਦੋਸਤੋ, ਜਿਵੇਂ ਕਿ ਕੱਲ ਪੰਜਾਬ ਮੰਤਰੀ ਮੰਡਲ 'ਚ ਇੱਕ ਵੱਡਾ ਫੇਰ ਬਦਲ ਕੀਤਾ ਗਿਆ ਹੈ। ਚਾਰ ਪੁਰਾਣੇ ਮੰਤਰੀਆਂ ਦੀ ਛੁੱਟੀ ਕਰ ਦਿੱਤੀ ਗਈ ਹੈ ਤੇ ਪੰਜ ਨਵੇਂ ਚਿਹਰਿਆਂ ਨੂੰ ਮੰਤਰੀ ਮੰਡਲ 'ਚ ਸ਼ਾਮਲ ਕਰਵਾਇਆ ਗਿਆ ਹੈ, ਜਿਨ੍ਹਾਂ ਨੂੰ ਪੰਜਾਬ ਦੇ ਰਾਜਪਾਲ ਸ਼੍ਰੀ ਗੁਲਾਬ ਚੰਦ ਕਟਾਰੀਆ ਵੱਲੋਂ ਸਹੁੰ ਚੁਕਾਈ ਗਈ ਹੈ। ਆਪਣੇ ਅਹੁਦੇ ਦੇ ਭੇਤ ਗੁਪਤ ਰੱਖਣ ਦੀ ਸਹੁੰ ਚੁਕਾਈ ਗਈ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੂੰ ਕੈਬਨਿਟ ਮੰਤਰੀ ਬਣਾ ਦਿੱਤਾ ਗਿਆ ਹੈ। ਤੇ ਕੈਬਨਿਟ ਮੰਤਰੀ ਬਣਾਉਣ ਦੇ ਨਾਲ ਹੀ ਪੰਜਾਬ ਭਰ ਦੇ ਵਿੱਚ ਪੋਰਟਫੋਲੀਓ ਨੂੰ ਲੈ ਕੇ ਜਿਹੜਾ ਇੱਕ ਚਰਚਾਵਾਂ ਦਾ ਦੌਰ ਚੱਲ ਪਿਆ ਸੀ, ਵੀ ਕਿਆ ਵਿਭਾਗਾਂ ਦੀ ਵੰਡ ਨੂੰ ਲੈ ਕੇ ਵੀ ਕਿਆ ਵਿਭਾਗ ਕਿਹੜੇ ਕਿਹੜੇ ਇਹਨਾਂ ਨੂੰ ਮਿਲਣਗੇ, ਕੀ ਪੁਰਾਣੇ ਮੰਤਰੀ ਜਿਹੜੇ ਕਿ ਦੋ ਦੋ ਵਾਰ ਵੀ ਜਿੱਤੇ ਹੋਏ ਨੇ, ਉਹਨਾਂ ਦੇ ਪੱਲੇ ਕੁਝ ਹੋਰ ਪਵੇਗਾ ਕਿ ਨਹੀਂ ਪਵੇਗਾ। ਇਹਨਾਂ ਚੀਜ਼ਾਂ ਨੂੰ ਲੈ ਕੇ ਦੇਰ ਰਾਤ ਤੱਕ ਲਗਾਤਾਰ ਚਰਚਾਵਾਂ ਚੱਲਦੀਆਂ ਰਹੀਆਂ ਤੇ ਆਖਿਰਕਾਰ ਹੋਇਆ ਕਿ ਪੰਜਾਬ ਵਜ਼ਾਰਤ 'ਚ ਜਿਹੜੇ ਨਵੇਂ ਵਜ਼ੀਰ ਸ਼ਾਮਲ ਕੀਤੇ ਗਏ ਨੇ, ਉਹਨਾਂ ਤੇ ਭਰੋਸਾ ਬਹੁਤ ਜਤਾਇਆ ਗਿਆ ਤੇ ਜਿਹੜੇ ਪੁਰਾਣੇ ਨੇ ਉਹਨਾਂ ਦੇ ਅੱਲੇ ਪੱਲੇ ਕੁਝ ਵੀ ਨਹੀਂ ਪਿਆ। ਕਿਉਂਕਿ ਜਿਵੇਂ ਪਹਿਲਾਂ ਤਾਂ ਤੁਹਾਨੂੰ ਸਭ ਦੇ ਸਪਸ਼ਟ ਹੀ ਹੈ ਵੀ ਜਿਹੜੇ ਪੰਜ ਮੰਤਰੀ ਸ਼ਾਮਲ ਹੋਏ ਨੇ ਕੈਬਨਿਟ ਦੇ ਵਿੱਚ, ਉਹ 'ਚ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਵਿਧਾਇਕ ਜਿਹੜੇ ਨੇ ਹਰਦੀਪ ਸਿੰਘ ਮੁੰਡੀਆਂ, ਲਹਿਰਾ ਗਾਗਾ ਤੋਂ ਬਰਿੰਦਰ ਗੋਇਲ, ਇਸੇ ਤਰ੍ਹਾਂ ਖੰਨਾ ਤੋਂ ਜਿਹੜੇ ਨੇ ਉਹ ਸੌਂਦ ਤਰੁਣਪ੍ਰੀਤ ਸਿੰਘ ਸੌਂਦ, ਤੇ ਇਸੇ ਤਰ੍ਹਾਂ ਜੇਕਰ ਦੇਖੀਏ ਤਾਂ ਸ਼ਾਮ 84 ਤੋਂ ਡਾਕਟਰ ਰਵਜੀਤ, ਇਸ ਤਰ੍ਹਾਂ ਜਿਹੜੇ ਨੇ ਤੇ ਜਲੰਧਰ ਪੱਛਮੀ ਤੋਂ ਮਹਿੰਦਰ ਭਗਤ, ਪੰਜ ਚਿਹਰੇ ਨਵੇਂ ਸ਼ਾਮਲ ਹੋਏ ਸੀ। ਤੇ ਕੱਲ ਇਹਨਾਂ ਨੂੰ ਸਹੁੰ ਚੁੱਕਣ ਤੋਂ ਕੁਝ ਸਮੇਂ ਬਾਅਦ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵਿਭਾਗਾਂ ਦੀ ਵੰਡ ਕਰ ਦਿੱਤੀ ਗਈ, ਫੇਰ ਬਦਲ ਕਰ ਦਿੱਤਾ ਗਿਆ। ਜੇ ਪਹਿਲਾਂ ਤਾਂ ਵੈਸੇ ਕੱਲ ਵੀ ਕਾਫੀ ਆਪਾਂ ਗੱਲਬਾਤ ਕੀਤੀ ਸੀ ਤੇ ਉਸ ਤੇ ਵੀ ਨਜ਼ਰ ਮਾਰੀਏ ਤਾਂ ਇਹ ਪੰਜ ਨਵੇਂ ਚਿਹਰਿਆਂ ਨੂੰ ਲੈ ਕੇ ਵੀ ਹਲੇ ਤੱਕ ਇੱਕ ਤਰ੍ਹਾਂ ਦਾ ਕਸ਼ਮਕਸ਼ ਬਣਿਆ ਹੋਇਆ, ਕਿਉਂਕਿ ਇੱਕ ਚੀਜ਼ ਤਾਂ ਸਭ ਦੇ ਸਪਸ਼ਟ ਸੀ ਵੀ ਲੋਕ ਸਭਾ ਚੋਣਾਂ ਤੋਂ ਬਾਅਦ ਲਗਾਤਾਰ ਇਹ ਕੈਬਨਿਟ 'ਚ ਫੇਰ ਬਦਲ ਦੀ ਚਰਚਾਵਾਂ ਚੱਲ ਰਹੀਆਂ ਸੀ। ਹਰ ਕਿਸੇ ਨੂੰ ਪਤਾ ਸੀ ਕੈਬਨਿਟ 'ਚ ਫੇਰ ਬਦਲ ਹੋ ਸਕਦਾ ਹੈ, ਪਰ ਕਿਹੜੇ-ਕਿਹੜੇ ਚਿਹਰੇ ਜਾਣਗੇ ਜਾਂ ਉਹਨਾਂ ਦੀ ਥਾਂ ਤੇ ਕਿਹੜੇ-ਕਿਹੜੇ ਨਵੇਂ ਆਣਗੇ, ਉਹਨਾਂ ਨੂੰ ਲੈ ਕੇ ਸਾਰੇ ਸੋਚੀ ਪਏ ਹੋਏ ਸੀ। ਤੇ ਜਿਵੇਂ ਚਾਰ ਮੰਤਰੀ ਗਏ ਨੇ ਤਾਂ ਇਹ ਪਤਾ ਲੱਗਿਆ ਕਿ ਸੂਬਾ ਸਰਕਾਰ ਨੇ ਇੱਕ ਅੰਦਰੂਨੀ ਤੌਰ ਤੇ ਇੱਕ ਸਰਵੇ ਕਰਾਇਆ ਹੈ, ਉਹਨਾਂ ਦੇ ਆਪਣੇ ਹਲਕਿਆਂ ਤੋਂ ਵੀ ਰਿਪੋਰਟ ਲਈ ਹੈ, ਇੰਟੈਲੀਜੈਂਸ ਦੀ ਵੀ ਵਰਤੋਂ ਕੀਤੀ ਹੈ, ਆਪਣੇ ਅੰਦਰੂਨੀ ਸੂਤਰਾਂ ਤੋਂ ਵੀ ਜਿਹੜਾ ਹੈਗਾ ਇੱਕ ਸਰਵੇ ਕਰਾ ਕੇ ਰਿਪੋਰਟ ਤਿਆਰ ਕੀਤੀ। ਤੇ ਉਹਨਾਂ ਸਾਰੀਆਂ ਰਿਪੋਰਟਾਂ 'ਚ ਚਾਰੋਂ ਵਿਧਾਇਕਾਂ ਦਾ ਜਿਹੜਾ ਹੈ ਗ੍ਰਾਫ ਬਹੁਤ ਹੇਠਾਂ ਨੂੰ ਡਿੱਗਦਾ ਦਿਖਿਆ ਸੀਗਾ ਜਾਂ ਇਹਨਾਂ ਦੀ ਕਾਰਗੁਜ਼ਾਰੀ ਤਸੱਲੀ ਬਖਸ਼ ਨਹੀਂ ਸੀਗੀ। ਇਸੇ ਕਰਕੇ ਚਾਰਾਂ ਦੀ ਛੁੱਟੀ ਜਿਹੜੀ ਹੈ ਕੀਤੀ ਗਈ ਆ।
ਪਰ ਜਿਹੜੇ ਪੰਜ ਨਵੇਂ ਚਿਹਰੇ ਆਏ ਨੇ, ਉਸ ਨੂੰ ਲੈ ਕੇ ਵੀ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ, ਕਿਉਂਕਿ ਕਈਆਂ ਨੂੰ ਉਮੀਦ ਸੀਗੀ, ਜਿਨ੍ਹਾਂ ਨੇ ਵੱਡੇ ਵੱਡੇ ਸਿਆਸੀ ਚਿਹਰਿਆਂ ਨੂੰ ਹਰਾਇਆ ਸੀ, ਵੀ ਕਿ ਉਹਨਾਂ ਨੂੰ ਕੈਬਨਿਟ 'ਚ ਸ਼ਾਮਲ ਕੀਤਾ ਜਾ ਸਕਦਾ ਹੈ ਜਾਂ ਜਿਨ੍ਹਾਂ ਨੇ ਬਹੁਤ ਵੱਡੀ ਲੀਡ ਹਾਸਲ ਕੀਤੀ ਸੀ ਉਹਨਾਂ ਨੂੰ ਸ਼ਾਮਲ ਕੀਤਾ ਜਾ ਸਕਦਾ ਹੈ। ਇਹੋ ਜਿਹਾ ਵੀ ਕੁਝ ਨਹੀਂ ਹੋਇਆ। ਤੇ ਨਾਲ ਹੀ ਨਾਲ ਜੇਕਰ ਅਸੀਂ ਇੱਕ ਗੱਲ ਹੋਰ ਕਹੀਏ ਵੀ ਕਿ ਜਿਹੜੇ ਦੂਜੀ ਵਾਰ ਜਿੱਤ ਕੇ ਵਿਧਾਇਕ ਆਏ ਸੀ ਤੇ ਹਲੇ ਤੱਕ ਕੈਬਨਿਟ 'ਚ ਸ਼ਾਮਲ ਨਹੀਂ ਕੀਤੇ, ਉਹਨਾਂ ਦੇ ਮਨਾਂ 'ਚ ਵੀ ਇੱਕ ਗੱਲ ਸੀਗੀ, ਹੋ ਸਕਦਾ ਇਸ ਵਾਰ ਉਹਨਾਂ ਦੀ ਲਾਟਰੀ ਲੱਗ ਜੇ, ਤਾਂ ਉਹਨਾਂ ਦੀ ਲਾਟਰੀ ਵੀ ਨਹੀਂ ਲੱਗੀ ਤੇ ਇਹ ਪੰਜ ਨਵੇਂ ਚਿਹਰੇ ਜਿਹੜੇ ਨੇ ਸ਼ਾਮਲ ਕੀਤੇ ਗਏ ਨੇ। ਤੇ ਇਹਨਾਂ ਦੀ ਜੇ ਵਿਭਾਗਾਂ ਦੀ ਵੰਡ ਤੇ ਦੇਖੀਏ ਤਾਂ ਵਿਭਾਗਾਂ ਦੀ ਵੰਡ ਦੇ ਵਿੱਚ ਇਹਨਾਂ ਪੰਜੋਂ ਚਿਹਰਿਆਂ ਨੂੰ ਕਾਫੀ ਵਿਭਾਗ ਦਿੱਤੇ ਗਏ ਨੇ। ਪਰ ਮੁੱਖ ਤੌਰ ਤੇ ਜੇਕਰ ਦੇਖੀਏ ਤਾਂ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਵਿਧਾਇਕ ਨੇ ਹਰਦੀਪ ਸਿੰਘ ਮੁੰਡੀਆਂ, ਉਹਨਾਂ ਨੂੰ ਤੇ ਜਿਹੜੇ ਹੋਰ ਖੰਨਾ ਤੋਂ ਵਿਧਾਇਕ ਨੇ ਤਰੁਣਪ੍ਰੀਤ ਸਿੰਘ ਸੌਂਦ, ਇਹ ਦੋ ਨੂੰ ਮੁੱਖ ਤੌਰ ਤੇ ਬਹੁਤ ਜ਼ਿਆਦਾ ਸ਼ਕਤੀਆਂ ਦਿੱਤੀਆਂ ਗਈਆਂ, ਮਜ਼ਬੂਤ ਕੀਤਾ ਗਿਆ। ਕਿਉਂਕਿ ਦੇਖੀਏ ਤਾਂ ਜਿੱਥੇ ਮੰਤਰੀ ਮੰਡਲ ਚੋਂ ਚਾਰ ਮੰਤਰੀ ਜਿਹੜੇ ਇਹਨਾਂ ਦੀ ਛਾਂਟੀ ਕੀਤੀ ਗਈ, ਉਹਨਾਂ ਦੇ ਵਿਭਾਗਾਂ ਦੀ ਵੰਡ ਤਾਂ ਕਰਨੀ ਹੀ ਕਰਨੀ ਸੀ। ਉਸ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਕੋਲ 12 ਦੇ ਕਰੀਬ ਦਾ ਡਿਪਾਰਟਮੈਂਟ ਸੀਗੇ, ਉਹਨਾਂ ਨੇ ਆਪਣੇ ਵੀ ਤਿੰਨ ਮਹਿਕਮੇ ਇਹਨਾਂ ਨੂੰ ਦੇ ਦਿੱਤੇ, ਇਹਨਾਂ ਨਵੇਂ ਚਿਹਰਿਆਂ 'ਚ ਵੰਡ ਦਿੱਤੇ। ਤੇ ਜੇਕਰ ਦੇਖੀਏ ਤਾਂ ਹੁਣ ਜਿਹੜੇ ਨਵਾਂ ਪੋਰਟਫੋਲੀਓ ਜਾਰੀ ਹੋਇਆ ਜਾਂ ਇਹ ਪੰਜ ਮੰਤਰੀਆਂ ਨੂੰ ਜਿਹੜੀ ਨਵੀਂ ਜ਼ਿੰਮੇਵਾਰੀਆਂ ਮਿਲੀਆਂ, ਉਸ ਦੇ ਵਿੱਚ ਜਿਹੜੇ ਹਰਦੀਪ ਸਿੰਘ ਮੁੰਡੀਆਂ ਨੇ ਵਿਧਾਇਕ, ਉਹਨਾਂ ਨੂੰ ਮਾਲ ਮਹਿਕਮਾ, ਮੁੜ ਵਸੇਬਾ ਤੇ ਡਿਜ਼ਾਸਟਰ ਮੈਨੇਜਮੈਂਟ ਦੇ ਨਾਲ ਨਾਲ ਵਾਟਰ ਸਪਲਾਈ ਤੇ ਸੈਨੀਟੇਸ਼ਨ ਅਤੇ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮੰਤਰਾਲਾ ਵੀ ਦਿੱਤਾ ਗਿਆ। ਵੀ ਹਰਦੀਪ ਮੁੰਡੀਆਂ ਨੂੰ ਸਭ ਤੋਂ ਵੱਧ ਮਜ਼ਬੂਤ ਜਿਹੜਾ ਹੈਗਾ ਇਹ ਨਵੇਂ ਚਿਹਰਿਆਂ 'ਚ ਕੀਤਾ ਗਿਆ। ਇਸ ਤੋਂ ਬਾਅਦ ਤਰੁਣਪ੍ਰੀਤ ਸਿੰਘ ਸੌਂਦ ਦੀ ਗੱਲ ਕਰੀਏ ਤਾਂ ਉਸ ਨੂੰ ਦਿਹਾਤੀ ਵਿਕਾਸ ਤੇ ਪੰਚਾਇਤਾਂ, ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ, ਨਿਵੇਸ਼ ਪ੍ਰਮੋਸ਼ਨ, ਲੇਬਰ, ਪ੍ਰਾਹੁਣਾਚਾਰੀ, ਉਦਯੋਗ ਤੇ ਵਣਜ ਵਿਭਾਗ, ਇਹ ਸਭ ਦਿੱਤਾ ਗਿਆ ਵੀ ਕਿ ਇਹ ਵੀ ਇੱਕ ਦੂਜੇ ਮੰਤਰੀ ਨੇ, ਕਹਿ ਸਕਦੇ ਹਾਂ ਨਵੇਂ ਚਿਹਰਿਆਂ 'ਚੋਂ, ਜਿਨ੍ਹਾਂ ਨੂੰ ਇੰਨੀ ਵੱਡੀ ਗਿਣਤੀ 'ਚ ਵਿਭਾਗ ਸੌਂਪੇ ਗਏ ਨੇ। ਇਸ ਤੋਂ ਇਲਾਵਾ ਜੇ ਤੀਜੇ ਨੰਬਰ ਤੇ ਆਪਾਂ ਦੇਖੀਏ ਤਾਂ ਲਹਿਰਾ ਗਾਗਾ ਤੋਂ ਵਿਧਾਇਕ ਨੇ ਬਰਿੰਦਰ ਕੁਮਾਰ ਗੋਇਲ, ਉਹਨਾਂ ਨੂੰ ਵੀ ਕਾਫੀ ਮਜ਼ਬੂਤੀ ਜਿਹੜੀ ਹੈਗੀ ਹੈ ਦੇਖਣ ਨੂੰ ਮਿਲੀ ਹੈ, ਕਿਉਂਕਿ ਉਹਨਾਂ ਨੂੰ ਜਲ ਸਰੋਤ ਦੇ ਨਾਲ ਨਾਲ ਮਾਈਨਿੰਗ ਮਹਿਕਮਾ ਵੀ ਦੇ ਦਿੱਤਾ ਗਿਆ ਹੈ। ਇਸੇ ਤਰ੍ਹਾਂ ਡਾਕਟਰ ਰਵਿਜੋਤ ਸਿੰਘ, ਉਹਨਾਂ ਨੂੰ ਸਥਾਨਕ ਸਰਕਾਰਾਂ ਤੇ ਸੰਸਦੀ ਮਾਮਲੇ ਵਿਭਾਗ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਤੇ ਮੋਹਿੰਦਰ ਭਗਤ, ਜੋ ਕਿ ਹਾਲ ਹੀ 'ਚ ਜਲੰਧਰ ਪੱਛਮੀ ਦੀ ਜਿਮਨੀ ਚੋਣ ਜਿੱਤ ਕੇ ਆਏ ਨੇ, ਉਹਨਾਂ ਨੂੰ ਰੱਖਿਆ ਸੇਵਾਵਾਂ, ਭਲਾਈ, ਫਰੀਡਮ ਫਾਈਟਰ ਤੇ ਬਾਗਬਾਨੀ ਮਹਿਕਮੇ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਦੋਸਤੋ, ਜੇ ਇਸ ਤੋਂ ਇਲਾਵਾ ਜੇ ਦੇਖੀਏ ਤਾਂ ਪੁਰਾਣੇ ਮੰਤਰੀਆਂ ਦੇ ਵਿੱਚ ਵੀ ਜਿਹੜੇ ਸਾਡੇ ਸਿੱਖਿਆ ਮੰਤਰੀ ਸੀਗੇ ਹਰਜੋਤ ਸਿੰਘ ਬੈਂਸ, ਉਹਨਾਂ ਨੂੰ ਜਿਹੜਾ ਹੈਗਾ ਹੁਣ ਪੁਰਾਣੇ ਮਹਿਕਮੇ ਤਾਂ ਸਾਰੇ ਉਹਨਾਂ ਕੋਲ ਸੀਗੇ ਹੀ, School education, higher education, technical education, ਉਹ ਤਾਂ ਜੋ ਪਹਿਲਾਂ ਸੀਗਾ ਉਹ ਸੀਗਾ ਹੀ ਸੀਗਾ। ਉਸ ਦੇ ਨਾਲ ਨਾਲ ਉਹਨਾਂ ਨੂੰ ਸੂਚਨਾ ਤੇ ਲੋਕ ਸੰਪਰਕ ਵਿਭਾਗ ਦੀ ਜ਼ਿੰਮੇਵਾਰੀ ਵੀ ਸੌਂਪ ਦਿੱਤੀ ਗਈ ਹੈ।
ਇਸੇ ਤਰ੍ਹਾਂ ਟਰਾਂਸਪੋਰਟ ਮੰਤਰੀ ਜਿਹੜੇ ਲਾਲਜੀਤ ਸਿੰਘ ਭੁੱਲਰ ਸੀਗੇ, ਉਹਨਾਂ ਤੋਂ ਪੰਚਾਇਤ ਵਿਭਾਗ ਵਾਪਸ ਲਿਆ ਗਿਆ, ਜਦੋਂ ਕਿ ਉਹਨਾਂ ਨੂੰ ਜੇਲ੍ਹਾਂ ਦੇ ਮਹਿਕਮੇ ਦੀ ਜ਼ਿੰਮੇਵਾਰੀ ਨਵੀਂ ਸੌਂਪੀ ਗਈ ਹੈ। ਪਰ ਇਸ ਤੋਂ ਇਲਾਵਾ ਜੇਕਰ ਅਸੀਂ ਦੇਖਦੇ ਹਾਂ ਤਾਂ ਸੱਤ ਪੁਰਾਣੇ ਵਜ਼ੀਰ, ਜਿਸ ਦੇ ਵਿੱਚ ਚਾਹੇ ਆਪਾਂ ਹਰਪਾਲ ਸਿੰਘ ਚੀਮਾ ਦੀ ਗੱਲ ਕਰ ਲਈਏ, ਕੁਲਦੀਪ ਸਿੰਘ ਧਾਲੀਵਾਲ ਦੀ ਕਰ ਲਈਏ, ਅਮਨ ਅਰੋੜਾ ਦੀ ਕਰ ਲਈਏ, ਲਾਲਚੰਦ ਕਟਾਰੂਚੱਕ, ਹਰਭਜਨ ਸਿੰਘ ਈਟੀਓ, ਡਾਕਟਰ ਬਲਜੀਤ ਕੌਰ, ਡਾਕਟਰ ਬਲਜੀਤ ਸਿੰਘ, ਇਹ ਸੱਤ ਚਿਹਰੇ ਉਹ ਨੇ ਜਿਨ੍ਹਾਂ ਦੇ ਕੋਈ ਮਹਿਕਮੇ 'ਚ ਛੇੜਛਾੜ ਨਹੀਂ ਕੀਤੀ ਗਈ। ਇਹਨਾਂ ਨੂੰ ਜਿਉਂ ਦਾ ਤਿਉਂ ਰੱਖਿਆ ਗਿਆ, ਇਹਨਾਂ ਦੀ ਜ਼ਿੰਮੇਵਾਰੀਆਂ ਜੋ ਪਹਿਲਾਂ ਸੀ ਉਹਨਾਂ ਨੂੰ ਉਹੀ ਦਿੱਤੀਆਂ ਗਈਆਂ। ਪਰ ਦੋਸਤੋ, ਇਸ ਦੇ ਨਾਲ ਹੀ ਚਰਚਾਵਾਂ ਦਾ ਦੌਰ ਇਹ ਵੀ ਚੱਲ ਰਿਹਾ ਵੀ ਆਖਿਰਕਾਰ ਇਹ ਨਵੇਂ ਚਿਹਰਿਆਂ ਨੂੰ ਇੰਨੀਆਂ ਜ਼ਿੰਮੇਵਾਰੀਆਂ ਕਿਉਂ ਦਿੱਤੀਆਂ ਗਈਆਂ, ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ ਜਾਂ ਇਹਨਾਂ ਨੂੰ ਕਿਵੇਂ ਦੇਖਿਆ ਜਾਵੇ ਵੀ ਜਿਵੇਂ ਨਵੇਂ ਮੰਤਰੀ ਨੇ, ਚਾਹੇ ਆਪਾਂ ਹਰਦੀਪ ਸਿੰਘ ਮੁੰਡੀਆਂ ਦੀ ਗੱਲ ਕਰ ਲਈਏ, ਚਾਹੇ ਤਰਨਪ੍ਰੀਤ ਸਿੰਘ ਸੋਂਧ ਦੀ ਵੀ, ਕਿ ਪਹਿਲੀ ਵਾਰ ਜਿੱਤ ਕੇ ਹੀ ਵਿਧਾਨ ਸਭਾ ਪਹੁੰਚੇ ਸੀ ਤੇ ਹਾਲਾਂਕਿ ਚਾਹੇ 2.5 ਸਾਲ ਬੀਤ ਚੁੱਕੇ ਨੇ ਸਰਕਾਰ ਦੇ 2.5 ਸਾਲਾਂ ਦੀ, ਪਰ ਹਲੇ ਵੀ ਕਾਰਗੁਜ਼ਾਰੀ ਬਾਕੀ ਹੈ। ਵੀ ਇਹਨਾਂ ਨੂੰ ਇਸ ਸਮੇਂ ਇੰਨੀ ਵੱਡੀ ਗਿਣਤੀ 'ਚ ਵਿਭਾਗ ਦਿੱਤੇ ਗਏ ਨੇ, ਇਹ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਮਨਾਂ 'ਚ ਸ਼ੰਕੇ ਖੜ੍ਹੇ ਕਰਦਾ ਵੀ ਇੱਕ ਨਵਾਂ ਵਿਧਾਇਕ ਜਿਸ ਨੂੰ ਕੋਈ ਬਹੁਤਾ ਤਜਰਬਾ ਨਾ ਹੋਵੇ, ਉਹ ਇੱਕਦਮ ਇੰਨੇ ਵਿਭਾਗਾਂ ਦੀ ਜ਼ਿੰਮੇਵਾਰੀ ਕਿਵੇਂ ਸੌਂਪ ਸਕਦਾ? ਇਹ ਲੋਕਾਂ ਦੇ ਮਨਾਂ 'ਚ ਸਵਾਲ ਉੱਠ ਰਹੇ ਨੇ। ਹਾਲਾਂਕਿ ਅਸੀਂ ਇਹ ਗੱਲ ਜ਼ਰੂਰ ਮੰਨਦੇ ਹਾਂ ਵੀ ਜਦੋਂ ਤੱਕ ਕੋਈ ਬੰਦਾ ਕਿਸੇ ਦੇ ਸਿਰ ਕੋਈ ਜ਼ਿੰਮੇਵਾਰੀ ਨਹੀਂ ਪੈਂਦੀ, ਉਦੋਂ ਤੱਕ ਤਾਂ ਬਹੁਤ ਮੁਸ਼ਕਲ ਲੱਗਦਾ, ਪਰ ਜਦੋਂ ਜ਼ਿੰਮੇਵਾਰੀ ਸਿਰ 'ਤੇ ਪੈਂਦੀ ਹੈ ਤੇ ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ, ਫਿਰ ਕੋਈ ਵੀ ਕੰਮ ਮੁਸ਼ਕਲ ਨਹੀਂ ਹੈ। ਬਸ ਮਿਹਨਤ ਤੇ ਲਗਨ ਦੀ ਲੋੜ ਹੈ, ਨੀਅਤ ਦੀ ਲੋੜ ਹੈ, ਕੰਮ ਸਾਰੇ ਸੌਖੇ ਹੁੰਦੇ ਨੇ। ਅਸੀਂ ਤਾਂ ਇਹ ਗੱਲ ਦੀ ਫਿਲਾਸਫੀ 'ਤੇ ਚੱਲਦੇ ਹਾਂ। ਪਰ ਨਾਲ ਨਾਲ ਗੱਲ ਹੁਣ ਲੋਕਾਂ ਦੀ ਵੀ ਕਰ ਰਹੇ ਹਾਂ ਕਿ ਲੋਕਾਂ ਦੇ ਮਨਾਂ 'ਚ ਇਹ ਸਵਾਲ ਉੱਠ ਰਹੇ ਨੇ, ਤਾਂ ਇਹ ਸਵਾਲ ਉੱਠਣੇ ਜਾਇਜ਼ ਵੀ ਨੇ, ਕਿਉਂਕਿ ਕੋਈ ਛੋਟੇ ਮਹਿਕਮੇ ਨਹੀਂ ਹੈ। ਚਾਹੇ ਆਪਾਂ ਮਾਲ ਮਹਿਕਮੇ ਦੀ ਗੱਲ ਕਰ ਲਈਏ, ਮੁੜ ਵਸੇਬੇ ਦੀ ਗੱਲ ਕਰ ਲਈਏ, ਡਿਜ਼ਾਸਟਰ ਮੈਨੇਜਮੈਂਟ, ਵਾਟਰ ਸਪਲਾਈ ਤੇ ਸੈਨੀਟੇਸ਼ਨ, ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮੰਤਰਾਲਾ, ਇਹ ਕੋਈ ਛੋਟੇ ਉਹ ਨਹੀਂ ਹੈ। ਇਹ ਸਾਡੇ ਸੂਬੇ ਦੇ ਵਿਕਾਸ ਦੀ ਇੱਕ ਤਰ੍ਹਾਂ ਦੀ ਨੀਂਹ ਰੱਖਣ ਵਾਲੇ ਮਹਿਕਮੇ ਨੇ। ਇਸੇ ਤਰ੍ਹਾਂ ਤਰਨਪ੍ਰੀਤ ਸੋਂਧ ਨੂੰ ਜਿਵੇਂ ਹੁਣ ਦਿਹਾਤੀ ਵਿਕਾਸ ਤੇ ਪੰਚਾਇਤਾਂ, ਸੈਰ ਸਪਾਟਾ, ਸੱਭਿਆਚਾਰਕ ਮਾਮਲੇ, ਨਿਵੇਸ਼ ਪ੍ਰਮੋਸ਼ਨ, ਲੇਬਰ, ਪ੍ਰਾਹੁਣਾਚਾਰੀ, ਉਦਯੋਗ ਤੇ ਵਣਜ, ਕਿਉਂਕਿ ਮੁੱਖ ਤੌਰ 'ਤੇ ਜੇ ਅਸੀਂ ਦਿਹਾਤੀ ਵਿਕਾਸ ਤੇ ਪੰਚਾਇਤਾਂ ਦੀ ਗੱਲ ਕਰ ਲਈਏ ਤਾਂ ਸਾਡੇ ਦਿਹਾਤੀ ਖੇਤਰ ਨਾਲ ਸੰਬੰਧਿਤ ਸਿੱਧੇ ਮਹਿਕਮੇ ਨੇ, ਕਿਉਂਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ ਦਿਹਾਤੀ ਖੇਤਰ ਹੈ, ਸ਼ਹਿਰੀ ਖੇਤਰ ਤਾਂ ਘੱਟ ਹੈ, ਤੇ ਉਹਨਾਂ ਸਾਰਿਆਂ ਦੇ ਵਿਕਾਸ ਨਾਲ ਜੁੜੇ ਹੋਏ ਇਹ ਮਹਿਕਮੇ ਨੇ, ਤਾਂ ਕਿਤੇ ਨਾ ਕਿਤੇ ਸਵਾਲ ਉੱਠਣੇ ਜਾਇਜ਼ ਵੀ ਨੇ। ਪਰ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਿਭਾਗਾਂ ਦੀ ਵੰਡ ਕਰ ਦਿੱਤੀ ਹੈ, ਚਾਹੇ ਇਹ ਵੰਡ ਉਹਨਾਂ ਨੇ ਆਪਣੇ ਵੱਲੋਂ ਕੀਤੀ ਹੈ ਜਾਂ ਦਿੱਲੀ ਹਾਈ ਕਮਾਂਡ ਨਾਲ ਡਿਸਕਸ ਕਰਕੇ ਕੀਤੀ ਹੈ, ਇਹ ਚਲੋ ਉਹਨਾਂ ਦੀ ਪਾਰਟੀ ਦਾ ਅੰਦਰੂਨੀ ਮਾਮਲਾ ਹੈ।
ਪਰ ਜਿਹੜਾ ਇੱਕ ਚੀਜ਼ ਸਪਸ਼ਟ ਹੈ, ਵਿਭਾਗਾਂ ਦੀ ਵੰਡ ਹੋ ਚੁੱਕੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ, ਪੰਜਾਬ ਦੇ 3 ਕਰੋੜ ਲੋਕਾਂ ਚੋਂ ਨੇ ਜਿਹੜਾ ਇਹ 92 ਵਿਧਾਇਕਾਂ ਨੂੰ ਚੁਣ ਕੇ ਭੇਜਿਆ ਸੀ ਤੇ ਉਹਨਾਂ ਨੂੰ 2.5 ਸਾਲ ਦਾ ਸਮਾਂ ਤਾਂ ਬੀਤ ਚੁੱਕਾ ਹੈ। 2.5 ਸਾਲਾਂ 'ਚ ਚੌਥਾ ਫੇਰ ਬਦਲ ਵੀ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਫੇਰ ਬਦਲ ਤੇ ਵੀ ਸੰਵਿਧਾਨਕ ਤੌਰ ਤੇ ਕੋਈ ਸਵਾਲ ਨਹੀਂ ਚੁੱਕਿਆ ਜਾ ਸਕਦਾ, ਕਿਉਂਕਿ ਇਹ ਮੁੱਖ ਮੰਤਰੀ ਦਾ ਆਪਣਾ ਪ੍ਰੈਰੋਗੇਟਿਵ ਹੁੰਦਾ ਹੈ, ਉਹਨਾਂ ਦੀ ਆਪਣੀ ਮਰਜ਼ੀ, ਉਹ ਜਿੰਨੇ ਮਰਜ਼ੀ ਵਾਰ ਫੇਰ ਬਦਲ ਕਰਨ। ਪਰ ਅੱਜ ਤੱਕ ਕਦੀ ਵੀ ਇਤਿਹਾਸ 'ਚ ਸਾਨੂੰ ਇੰਨੀ 2.5 ਸਾਲਾਂ 'ਚ ਚਾਰ ਚਾਰ ਫੇਰ ਬਦਲ ਦੇਖਣ ਨੂੰ ਨਹੀਂ ਮਿਲੇ। ਜਿਵੇਂ ਫੇਰ ਬਦਲ ਮੰਤਰੀ ਮੰਡਲ ਦਾ ਹੁੰਦਾ, ਮੰਤਰੀ ਮੰਡਲ ਤੋਂ ਬਾਅਦ ਕੁਝ ਘੰਟਿਆਂ ਬਾਅਦ ਹੀ ਮਹਿਕਮੇ ਜਾਰੀ ਹੋ ਜਾਂਦੇ, ਮਹਿਕਮੇ ਜਾਰੀ ਹੋਣ ਤੋਂ ਕੁਝ ਘੰਟੇ ਬਾਅਦ ਹੀ ਪ੍ਰਸ਼ਾਸਨਿਕ ਫੇਰ ਬਦਲ ਹੋ ਜਾਂਦਾ ਹੈ, ਪ੍ਰਸ਼ਾਸਨਿਕ ਫੇਰ ਬਦਲ ਤੋਂ ਕੁਝ ਸਮੇਂ ਬਾਅਦ ਪੁਲਿਸ ਮਹਿਕਮੇ ਵਿੱਚ ਵੀ ਵੱਡਾ ਫੇਰ ਬਦਲ ਕੀਤਾ ਜਾਂਦਾ। ਤਾਂ ਇੱਕੋ ਦਿਨ ਦੇ ਵਿੱਚ ਇਹ ਜਿਹੜੀਆਂ ਸਾਰੀਆਂ ਗਤੀਵਿਧੀਆਂ ਵਾਪਰੀਆਂ ਨੇ ਜਾਂ ਜੋ ਕੁਝ ਹੋਇਆ, ਇਹ ਸਰਕਾਰ ਦੀ ਕਿਤੇ ਨਾ ਕਿਤੇ ਕਾਰਗੁਜ਼ਾਰੀ ਤੇ ਸਵਾਲ ਜ਼ਰੂਰ ਖੜ੍ਹੇ ਕਰਦਾ ਵੀ ਕਿ ਆਖਿਰਕਾਰ ਇਹ ਸਰਕਾਰ ਕਿਸੇ ਤੇ ਭਰੋਸਾ ਨਹੀਂ ਕਰ ਪਾ ਰਹੀ ਜਾਂ ਜਿਵੇਂ ਸਰਕਾਰ ਕੰਮ ਕਰਨਾ ਚਾਹੁੰਦੀ ਹੈ ਉਸ ਤਰ੍ਹਾਂ ਕਹਿ ਦਈਏ ਲੀਡਰ ਜਾਂ ਪ੍ਰਸ਼ਾਸਨਿਕ ਤੇ ਪੁਲਿਸ ਅਧਿਕਾਰੀ ਉਹ ਕੰਮ ਨਹੀਂ ਕਰ ਪਾ ਰਹੇ। ਇਸ ਬਾਰੇ ਸਥਿਤੀ ਸਪਸ਼ਟ ਨਹੀਂ ਹੋ ਪਾ ਰਹੀ, ਜਦੋਂ ਕਿ ਇਸ ਬਾਰੇ ਸਰਕਾਰ ਨੂੰ ਵੀ ਸਪਸ਼ਟ ਕਰਨਾ ਚਾਹੀਦਾ ਵੀ ਕਿ ਆਖਿਰਕਾਰ ਕੁਝ ਸਮੇਂ ਬਾਅਦ ਹੀ ਪ੍ਰਸ਼ਾਸਨਿਕ ਫੇਰਬਦਲ ਕਿਉਂ ਕੀਤੇ ਜਾ ਰਹੇ ਨੇ, ਪੁਲਿਸ ਵਿਭਾਗ 'ਚ ਫੇਰਬਦਲ ਕਿਉਂ ਕੀਤਾ ਜਾ ਰਿਹਾ, ਆਖਿਰਕਾਰ ਵੀ ਜਿਹੜੇ ਉੱਥੇ ਅਧਿਕਾਰੀ ਪਹਿਲਾਂ ਬੈਠੇ ਸੀ ਕਿ ਉਹ ਸਹੀ ਕੰਮ ਨਹੀਂ ਕਰ ਰਹੇ ਸੀ। ਇਸ ਬਾਰੇ ਵੀ ਕਿਤੇ ਨਾ ਕਿਤੇ ਸਰਕਾਰ ਨੂੰ ਜ਼ਰੂਰ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਤੇ ਜੇਕਰ ਕੁਝ ਅਧਿਕਾਰੀ ਕੰਮ ਨਹੀਂ ਕਰ ਰਹੇ ਸੀ ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜਾਂ ਤਾਂ ਤਾੜਨਾ ਕਰਨੀ ਚਾਹੀਦੀ ਹੈ ਜਾਂ ਉਹਨਾਂ ਦੀ ਜ਼ਿੰਮੇਵਾਰੀ ਤੈਅ ਕਰਨੀ ਚਾਹੀਦੀ ਹੈ। ਪਰ ਇਹ ਤਾਂ ਹੁਣ ਸਰਕਾਰ ਦਾ ਕੰਮ ਹੈ। ਦੇਖਦੇ ਹਾਂ, ਸਰਕਾਰ ਨੇ ਕੱਲ੍ਹ ਮੰਤਰੀ ਮੰਡਲ 'ਚ ਵੀ ਫੇਰਬਦਲ ਕਰਤਾ, ਪੁਲਿਸ ਤੇ ਪ੍ਰਸ਼ਾਸਨਿਕ ਅਧਿਕਾਰੀਆਂ 'ਚ ਵੀ ਫੇਰਬਦਲ ਕਰ ਦਿੱਤਾ ਤੇ ਹੁਣ ਆਉਣ ਵਾਲੇ ਦਿਨਾਂ 'ਚ ਕੀ ਕਾਰਗੁਜ਼ਾਰੀ ਨਵੇਂ ਮੰਤਰੀਆਂ ਦੀ ਰਹਿੰਦੀ ਹੈ, ਕੀ ਆਈਏਐਸ ਅਧਿਕਾਰੀਆਂ ਦੀ ਰਹਿੰਦੀ ਹੈ, ਕੀ ਪੁਲਿਸ ਅਧਿਕਾਰੀਆਂ ਦੀ ਰਹਿੰਦੀ ਹੈ, ਇਹ ਤਾਂ ਸਮੇਂ ਦੇ ਨਾਲ ਨਾਲ ਹੀ ਪਤਾ ਲੱਗੇਗਾ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਸਾਰੇ ਹੀ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।